ਲੋਕ ਖੁਸ਼ੀ ਨਾਲ ਪ੍ਰੋਟੈਸਟ ਕਰਨਾ ਨਹੀਂ ਚਾਹੁੰਦੇ, ਲੋਕ ਪ੍ਰੋਟੈਸਟ ਕਰਨ ਲਈ ਮਜਬੂਰ ਹੁੰਦੇ ਨੇ। ਅੱਜ ਜਿਹੜੇ ਵਕੀਲ ਭਰਾਵਾਂ ਨੇ ਪ੍ਰੋਟੈਸਟ ਕੀਤਾ ਹੈ, ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ, ਉਹ ਇਹੀ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ 15 ਨਾਲੋਂ 50 ਕਿਲੋਮੀਟਰ ਜ਼ਿਆਦਾ ਦੂਰ ਹੁੰਦੇ ਨੇ, 15 ਨਾਲੋਂ 50 ਕਿਲੋਮੀਟਰ ਜ਼ਿਆਦਾ ਦੂਰ ਹੁੰਦੇ ਨੇ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਪਿਛਲੇ 2-3 ਦਿਨਾਂ ਤੋਂ ਚੁੰਝ ਚਰਚਾ ਛਿੜੀ ਹੋਈ ਹੈ, ਖਾਸ ਕਰਕੇ ਸਾਡੇ ਏਰੀਏ ਵਿੱਚ ਚਰਚਾ ਨੇ ਜ਼ੋਰ ਫੜਿਆ ਹੈ ਕਿ shri anandpur sahib ਨੂੰ ਜ਼ਿਲ੍ਹਾ ਬਣਾਉਣ ਦੀ ਤਿਆਰੀ ਵਿੱਚ ਹੈ ਸਰਕਾਰ ਔਰ ਉਸ ਜ਼ਿਲ੍ਹੇ ਦੇ ਅੰਦਰ balachour ਨੂੰ ਵੀ ਐਡ ਕੀਤਾ ਜਾਵੇਗਾ। ਇਸ ਕਰਕੇ ਵਕੀਲ ਭਰਾਵਾਂ ਨੇ ਪ੍ਰੋਟੈਸਟ ਕੀਤਾ ਹੈ। ਬਾਰ ਐਸੋਸੀਏਸ਼ਨ ਦੇ ਜਿੰਨੇ ਬਾਰ ਮੈਂਬਰਸ ਨੇ ਉਹਨਾਂ ਨੇ ਮੰਗ ਪੱਤਰ ਲਿਖ ਕੇ ਡੀਸੀ ਸਾਹਿਬ ਨੂੰ ਦਿੱਤਾ ਹੈ ਕਿ ਐਦਾਂ ਨਾ ਹੋਵੇ। ਉਹਦਾ ਕਾਰਨ ਇਹ ਹੈ ਕਿ ਜਿਹੜੀ ਲਿਟੀਗੇਸੀ ਹੁੰਦੀ ਹੈ ਜਾਂ ਮੁਕੱਦਮੇ ਹੁੰਦੇ ਆ, ਉਹ balachour ਦੇ ਜਿਹੜੇ ਮੁਕੱਦਮੇ ਆ ਉਹ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਮੇ ਲੜ ਸਕਦੇ ਆ, ਨਹੀਂ ਤਾਂ ਫਿਰ 50 ਕਿਲੋਮੀਟਰ ਦੂਰ shri anandpur sahib ਵਿਖੇ ਜਾਣਾ ਪਵੇਗਾ। ਤੇ ਨਾਲ ਦੀ ਨਾਲ ਇਹ ਵੀ ਚਰਚਾ ਜ਼ੋਰ ਫੜ ਰਹੀ ਹੈ ਕਿ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤਾਂ ਪਹਿਲੇ ਹੀ ਬਹੁਤ ਛੋਟਾ ਜ਼ਿਲ੍ਹਾ ਹੈ, ਜਿਹਦੇ ਵਿੱਚ ਤਿੰਨ ਹਲਕੇ ਆਉਂਦੇ ਆ, Nawanshahr, ਬੰਗਾ, balachour. ਜੇ balachour ਵੀ shri anandpur sahib ਵੱਲ ਚਲੇ ਜਾਵੇਗਾ ਤਾਂ ਇੱਧਰ ਤਾਂ ਸਿਰਫ ਦੋ ਹਲਕੇ ਰਹਿ ਜਾਣਗੇ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤਾਂ ਇੱਕ ਸਬ ਡਿਵੀਜ਼ਨ ਬਣ ਕੇ ਰਹਿ ਜਾਵੇਗਾ। ਪਰ ਨਾਲ ਦੀ ਨਾਲ ਲੋਕਾਂ ਦੇ ਵਿੱਚ ਜਦੋਂ ਚਰਚਾ ਛਿੜਦੀ ਆ, ਉਹ ਇਹ ਵੀ ਗੱਲ ਆਖਦੇ ਆ ਕਿ balachour ਨੂੰ shri anandpur sahib ਨਾਲ ਜੋੜੋ, ਸੜਕ ਦੇ ਰਾਹੀਂ, ਸੜਕ ਦੀ ਮੁਰੰਮਤ ਹੋਵੇ, ਸੜਕ ਦਾ ਨਿਰਮਾਣ ਹੋਵੇ, ਤਾਂ ਜੋ ਲੋਕੀ ਆਸਾਨੀ ਨਾਲ shri anandpur sahib ਵਿਖੇ ਪਹੁੰਚ ਸਕਣ। ਲੋਕਾਂ ਨੇ ਇਹ ਡਿਮਾਂਡ ਜ਼ਰੂਰ ਰੱਖੀ ਹੈ ਕਿ shri anandpur sahib ਨੂੰ ਜਾਣ ਵਾਲੀ ਸੜਕ ਦਾ ਨਿਰਮਾਣ ਹੋਵੇ, ਨਾ ਕਿ balachour ਨੂੰ shri anandpur sahib ਜੇਕਰ ਜ਼ਿਲ੍ਹਾ ਬਣਦਾ ਹੈ ਤਾਂ balachour ਨੂੰ ਉਸ ਜ਼ਿਲ੍ਹੇ ਵਿੱਚ ਐਡ ਕੀਤਾ ਜਾਵੇ। ਹਾਂ, ਵਿੱਚ ਕੁਝ ਲੋਕਾਂ ਨੇ ਇਹ ਵੀ ਗੱਲ ਆਖੀ ਆ ਕਿ ਹੋ ਸਕਦਾ ਕਿਆਫੇ ਨੇ, ਕੁਝ ਲੋਕ ਇਹ ਵੀ ਗੱਲ ਆਖਦੇ ਆ ਕਿ ਹੋ ਸਕਦਾ ਹੌਲੀ ਹੌਲੀ ਜਿਹੜੇ ਦੁਆਬੇ ਦੇ ਕੁਝ ਜ਼ਿਲ੍ਹੇ ਆ, ਕੁਝ ਹਲਕੇ ਆ, ਉਹ ਕਿਤੇ ਹਿਮਾਚਲ 'ਚ ਹੀ ਨਾ ਐਡ ਹੋ ਜਾਣ। ਪਰ ਇਹ ਗੱਲਾਂ ਦੀ ਆਪਾਂ ਕੋਈ ਪੁਸ਼ਟੀ ਨਹੀਂ ਕਰਦੇ, ਮਨਾਂ ਦੇ ਖਿਆਲ ਹੈ। ਹੁਣ ਇੱਕ ਵਾਰੀ ਤੁਹਾਨੂੰ ਤਸਵੀਰਾਂ ਦਿਖਾਣੇ ਜਦੋਂ ਬਾਰ ਐਸੋਸੀਏਸ਼ਨ ਦੇ ਬਾਰ ਮੈਂਬਰਸ ਜਿਹੜੇ ਆ ਉਹ ਡੀਸੀ ਸਾਹਿਬ ਨੂੰ ਮਿਲੇ ਤੇ ਮੰਗ ਪੱਤਰ ਦਿੱਤਾ, ਔਰ ਜਿਹੜੀ ਇਹਨਾਂ ਦੀ ਮੰਗ ਹੈ ਵਕੀਲ ਭਰਾਵਾਂ ਦੀ, ਉਹ ਸ਼ਹਿਰ ਵਿੱਚ ਇਹੀ ਚਰਚਾ ਹੈ ਕਿ ਜੈਨੂਅਨ ਆ, ਸਰਕਾਰ ਨੂੰ ਇਸ ਤੇ ਗੌਰ ਕਰਨਾ ਚਾਹੀਦਾ। ਦਿਖਾਣੇ ਮੌਕੇ ਦੀਆਂ ਤਸਵੀਰਾਂ।
ਅਸੀਂ Nawanshahr ਬਾਰ ਐਸੋਸੀਏਸ਼ਨ ਦੇ ਸਾਰੇ ਬਾਰ ਮੈਂਬਰਸ ਇਸ ਚੀਜ਼ ਲਈ ਪ੍ਰੋਟੈਸਟ ਕਰ ਰਹੇ ਹਾਂ ਔਰ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਵੀ ਬੇਨਤੀ ਕਰ ਰਹੇ ਹਾਂ, ਇਹ ਜੋ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਾਉਣ ਦੀ ਮੰਗ ਉੱਠੀ ਆ, ਉਸ ਦੇ ਵਿੱਚ balachour ਤਹਿਸੀਲ ਨੂੰ ਉਹਦੇ ਵਿੱਚ ਮਿਲਾਇਆ ਜਾ ਰਿਹਾ। ਅਸੀਂ ਇਸ ਦੀ ਘੋਰ ਨਿੰਦਾ ਕਰਦੇ ਹਾਂ ਔਰ ਬੇਨਤੀ ਕਰਦੇ ਹਾਂ ਸਰਕਾਰ ਨੂੰ, ਇਹ ਜੋ ਤਹਿਸੀਲ balachour Anandpur Sahib ਦੇ ਵਿੱਚ ਐਡ ਹੋਣੀ ਆ, ਉਹ ਨਾ ਐਡ ਕੀਤੀ ਜਾਵੇ। ਪਬਲਿਕ ਦੀ ਬਹੁਤ ਹਰਾਸਮੈਂਟ ਹੋਣੀ ਹੈਗੀ ਹੈ ਔਰ ਸਾਡੇ ਜੋ ਵੀ ਲਿਟੀਗੇਸ਼ਨ ਹੈਗੀ ਆ, ਜੋ ਚੱਲਦੀ ਆ ਕੋਰਟ ਕੰਪਲੈਕਸ ਦੀ, ਕੋਰਟਾਂ ਦੀਆਂ ਚੱਲਦੀਆਂ ਪਈਆਂ, ਉਹਦੇ ਵਿੱਚ ਵੀ ਪਬਲਿਕ ਨੂੰ 50 ਕਿਲੋਮੀਟਰ ਅੱਗੇ ਆਨੰਦਪੁਰ ਸਾਹਿਬ ਜਾਣਾ ਪੈਣਾ। ਇੱਥੋਂ ਸਾਡੇ 15 ਤੋਂ 20 ਕਿਲੋਮੀਟਰ balachour ਆ, ਉਹਦੇ ਵਿੱਚ ਸਾਰੀ ਪਬਲਿਕ ਨੂੰ ਇੱਥੇ ਬਹੁਤ ਸਹੂਲਤਾਂ ਸੀਗੀਆਂ। ਇੱਥੋਂ ਤੋੜ ਕੇ balachour ਨੂੰ ਜੋ ਆਨੰਦਪੁਰ ਸਾਹਿਬ ਦੇ ਵਿੱਚ ਨਾਲ ਜੋੜਿਆ ਜਾ ਰਿਹਾ, ਉਹਦੇ ਵਿਰੋਧ ਵਿੱਚ ਅਸੀਂ ਇਹ ਪ੍ਰੋਟੈਸਟ ਕੀਤਾ ਹੈਗਾ ਔਰ ਮਾਨਯੋਗ ਡੀਸੀ ਸਾਹਿਬ ਦੇ ਮਾਧਿਅਮ ਰਾਹੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੂੰ ਇਹ ਮੰਗ ਪੱਤਰ ਦਿੱਤਾ ਆਪਣੇ ਵਕੀਲ ਭਾਈਚਾਰੇ ਵੱਲੋਂ। ਇਹ ਜੋ ਸਰਕਾਰ balachour ਤਹਿਸੀਲ ਨੂੰ ਆਨੰਦਪੁਰ ਸਾਹਿਬ ਦੇ ਨਾਲ ਮਿਲਾਉਣਾ ਚਾਹੁੰਦੀ ਆ, ਇਸ ਨੂੰ ਰੋਕਿਆ ਜਾਵੇ। ਔਰ ਇਸ ਦੇ ਨਾਲ ਹੀ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ, ਇਹ ਜੋ ਇਹਨਾਂ ਨੇ ਆਪਣਾ ਫੈਸਲਾ ਕੀਤਾ ਹੈ balachour ਤਹਿਸੀਲ ਨੂੰ ਮਿਲਾਉਣ ਦਾ, ਉਹ ਵਾਪਸ ਲੈਣ।
ਜੇ ਸਰਕਾਰ ਨੇ ਮੰਗ ਨਹੀਂ ਮੰਨੀ, ਫਿਰ ਅਗਲਾ ਕਾਰਵਾਈ ਕੀ ਹੋਏਗੀ?
ਫਿਰ ਅਸੀਂ ਪ੍ਰੋਟੈਸਟ ਕਰਾਂਗੇ ਜਿੱਥੇ ਤੱਕ ਵੀ ਸਾਨੂੰ ਨਵਾਂ ਸ਼ਹਿਰ ਵਾਸੀਆਂ ਨੂੰ ਜਾਣਾ ਪਿਆ। ਅਸੀਂ ਪੂਰੇ ਨਵਾਂ ਸ਼ਹਿਰ ਨਾਲ, ਪੂਰੇ balachour ਨਾਲ, ਪੂਰੇ ਜ਼ਿਲ੍ਹੇ ਨਾਲ ਵਕੀਲ ਭਾਈਚਾਰਾ ਮੋਢੇ ਨਾਲ ਮੋਢਾ ਜੋੜ ਕੇ ਖੜਾ।
ਹੁਣ
ਸਰ, ਇਹੀ ਚੀਜ਼ ਦੀ ਅਸੀਂ ਕਹਿ ਰਹੇ ਹੈਗੇ ਆ, ਮੰਗ ਕਰ ਰਹੇ ਆ। ਸਾਡੇ ਕੋਲ ਤਾਂ ਆਲਰੇਡੀ ਪਹਿਲੇ ਨਵਾਂ ਸ਼ਹਿਰ ਛੋਟਾ ਜ਼ਿਲ੍ਹਾ ਹੈਗਾ, ਉਹਦੇ ਵਿੱਚੋਂ ਜੇ balachour ਕੱਢ ਲਿਆ, ਫਿਰ ਸਾਡੇ ਕੋਲ ਤਾਂ ਬਿਲਕੁਲ ਛੋਟਾ ਜ਼ਿਲ੍ਹਾ ਬਣ ਜਾਏਗਾ ਸਾਡਾ। ਫਿਰ ਸਾਡੇ ਕੋਲ ਜਿਹੜੀ ਹੈਗੀ ਆ ਬਹੁਤ ਹੀ ਘੱਟ ਦਾਇਰਾ ਸਾਡੇ ਨਵਾਂਸ਼ਹਿਰ ਜ਼ਿਲ੍ਹੇ 'ਚ ਆਏ।
ਇਹ ਅਫਵਾਹ ਕਿੱਥੋਂ ਉੱਠੀ ਹੈ?
ਇਹ ਸਰ ਸਾਡੇ ਕੋਲ ਕੱਲ੍ਹ ਦੀ ਨਿਊਜ਼ਪੇਪਰ ਸੀਗੀ, ਉਹਦੇ ਵਿੱਚ ਇੱਕ ਕਲਿੱਪ ਲੱਗਿਆ ਸੀਗਾ। ਉਹਦੇ ਵਿੱਚ ਅਸੀਂ ਕਲਿੱਪ ਜਿਹੜਾ ਨਾਲ ਆਪਣੇ ਮੈਮੋਰੈਂਡਮ ਦੇ ਨਾਲ ਡੀ ਸਾਹਿਬ ਨੂੰ ਦਿੱਤਾ ਹੈ।
ਇਹ ਮੰਗ ਕਿਹਨੇ ਕੀਤੀ ਹੈ?
ਇਹ ਮੰਗ ਸਰਕਾਰ ਨੇ ਜਿਹੜੀ ਹੈਗੀ ਆ, ਉਹਨਾਂ ਦੇ ਵੱਲੋਂ ਇੱਕ ਲੱਗਿਆ ਸੀਗਾ ਵੀ ਇੱਕ ਕਲਿੱਪ ਲੱਗੀ ਆ ਵੀ ਇਹ ਨਵਾਂ ਜਿਹੜਾ ਜ਼ਿਲ੍ਹਾ ਆਨੰਦਪੁਰ ਸਾਹਿਬ ਜ਼ਿਲ੍ਹਾ ਬਣਾਇਆ ਜਾ ਰਿਹਾ, ਜਿਸ ਨੂੰ ਅਨਾਉਂਸ ਲਗਭਗ ਇਹਨਾਂ ਨੇ ਹੋਲੇ ਮਹੱਲੇ ਦੇ ਵਿੱਚ ਸਰਕਾਰ ਨੇ ਕਰ ਦੇਣਾ। ਉਹਦੇ ਵਿੱਚ ਰੋਪੜ ਜਿਹੜੇ ਕਾਫੀ ਸਬ ਤਹਿਸੀਲਾਂ ਜਿਹੜੀਆਂ ਵਿੱਚ ਐਡ ਕੀਤੀਆਂ ਜਾ ਰਹੀਆਂ, ਜਿਸ ਦੇ ਵਿੱਚ balachour ਨੂੰ ਵੀ ਐਡ ਕਰਨ ਲੱਗੇ।
ਠੀਕ ਹੈ।
Thank you.